ਪੰਜਾਬ ਦੇ ਵਿੱਚ ਮੌਸਮ ਲਗਾਤਾਰ ਬਦਲਦਾ ਹੋਇਆ ਨਜ਼ਰ ਆ ਰਿਹਾ, ਕਦੀ ਧੁੰਦ ਹੋ ਜਾਂਦੀ ਹੈ, ਕਦੀ ਮੌਸਮ ਬਿਲਕੁਲ ਸਾਫ਼ ਹੋ ਜਾਂਦਾ ਹੈ। ਤਾਂ ਹੁਣ ਪੰਜਾਬੀਆਂ ਦੇ ਲਈ ਅਹਿਮ ਖਬਰ ਹੈ, ਕਿਉਂਕਿ ਪੰਜਾਬ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜੋ ਸਾਈਕਲੋਨ ਹੈ ਉਸ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਮੀਂਹ ਜੋ ਹੈ ਪੈ ਸਕਦਾ ਹੈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ। ਹਾਲਾਂਕਿ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਮੀਂਹ ਨੂੰ ਲੈ ਕੇ ਤੇ ਨਾਲ ਹੀ ਸੰਘਣੀ ਧੁੰਦ ਨੂੰ ਲੈ ਕੇ। ਅਜਿਹੇ ਦੇ ਵਿੱਚ ਵੱਡੀ ਤਬਾਹੀ ਪੰਜਾਬ ਦੇ ਵਿੱਚ ਦਸਤਕ ਦੇ ਸਕਦੀ ਹੈ, ਅਜਿਹਾ ਮੌਸਮ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਹੈ। ਤਾਜ਼ਾ ਭਵਿੱਖਬਾਣੀ ਕੀਤੀ ਗਈ ਹੈ ਪੰਜਾਬ ਨੂੰ ਲੈ ਕੇ ਕਿ ਅੱਜ ਵੀ ਮੀਂਹ ਪੈ ਸਕਦਾ ਹੈ, ਕਿਉਂਕਿ ਅੱਜ ਸਵੇਰ ਤੋਂ ਹੀ ਮੌਸਮ ਕਾਫੀ ਜ਼ਿਆਦਾ ਠੰਡਾ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਨਜ਼ਰ ਆਇਆ। ਜੋ ਧੁੱਪ ਹੈਗੀ ਨਾ ਮਾਤਰ ਹੀ ਦਿਖੀ। ਅਜਿਹੇ ਦੇ ਵਿੱਚ ਜੋ ਤਾਪਮਾਨ ਹੈ ਉਸ ਦੇ ਵਿੱਚ ਗਿਰਾਵਟ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਮੌਸਮ ਜੋ ਹੈ ਲਗਾਤਾਰ ਬਦਲ ਰਿਹਾ। ਅਜਿਹੇ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਹੁਣ ਮੌਸਮ ਦੇ ਬਾਰੇ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਇਹ ਸਾਂਝੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਅੱਜ ਤੋਂ ਮੌਸਮ ਬਦਲ ਜਾਵੇਗਾ। ਇਸ ਦੌਰਾਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਵੀ ਪੈ ਸਕਦਾ ਹੈ, ਜਿਸ ਦੇ ਕਾਰਨ ਸੂਬੇ ਦੇ ਵਿੱਚ ਠੰਡ ਹੋਰ ਵੀ ਜ਼ਿਆਦਾ ਵੱਧ ਜਾਵੇਗੀ। ਇਸ ਤੋਂ ਇਲਾਵਾ ਕਈ ਇਲਾਕਿਆਂ ਦੇ ਵਿੱਚ ਧੁੰਦ ਪੈਣ ਦੀ ਸੰਭਾਵਨਾ ਵੀ ਜਤਾਈ ਗਈ ਹੈ ਮੌਸਮ ਵਿਭਾਗ ਦੇ ਵੱਲੋਂ। ਫਿਲਹਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਹੀ ਸੰਘਣੀ ਧੁੰਦ ਪੈਣ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਹੋਇਆ ਹੈ ਅਤੇ ਪੰਜਾਬ ਦਾ ਜੋ ਤਾਪਮਾਨ ਹੈ ਉਹ ਵੀ ਆਮ ਦੇ ਨਾਲੋਂ ਦੋ ਡਿਗਰੀ ਵੱਧ ਫਿਲਹਾਲ ਚੱਲ ਰਿਹਾ ਹੈ। ਤਾਂ ਤੁਹਾਨੂੰ ਸਾਈਕਲੋਨ ਬਾਰੇ ਦੱਸ ਦਿੰਦੇ ਹਾਂ, ਜਿਸ ਦਾ ਅਸਰ ਪੰਜਾਬ ਉੱਤੇ ਵੀ ਦੇਖਣ ਨੂੰ ਮਿਲੇਗਾ। ਦਰਅਸਲ ਬੰਗਾਲ ਦੀ ਖਾੜੀ ਦੇ ਵਿੱਚ ਉੱਠੇ ਚੱਕਰਵਾਤ ਫੈਂਗਲ ਦੇ ਕਾਰਨ ਦੱਖਣੀ ਭਾਰਤ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੱਖਣ ਪੂਰਬੀ ਬੰਗਾਲ ਦੀ ਖਾੜੀ ਦੇ ਵਿੱਚ ਮੌਸਮ ਮਾਡਲ ਪ੍ਰਣਾਲੀ ਦੇ ਚੌਵੀ ਨਵੰਬਰ ਤੱਕ ਇੱਕ ਘੱਟ ਦਬਾਅ ਅਤੇ ਪੱਚੀ ਨਵੰਬਰ ਤੱਕ ਇੱਕ ਡੂੰਘੇ ਦਬਾਅ ਜਾਂ ਫਿਰ ਚੱਕਰਵਾਤੀ ਤੂਫਾਨ ਦੇ ਵਿੱਚ ਬਦਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤੇਈ ਨਵੰਬਰ ਨੂੰ ਦਰਮਿਆਨ ਘੱਟ ਦਬਾਅ ਵਾਲਾ ਸਿਸਟਮ ਬਣਨ ਦੀ ਸੰਭਾਵਨਾ ਜਤਾਈ ਗਈ ਹੈ ਤੇ ਖਾਸ ਗੱਲ ਇਹ ਹੈ ਕਿ ਨਵੰਬਰ ਦੇ ਵਿੱਚ ਬੰਗਾਲ ਦੀ ਖਾੜੀ ਦੇ ਵਿੱਚ ਆਉਣ ਵਾਲੇ ਤੂਫਾਨ ਆਮ ਤੌਰ ਉੱਤੇ ਆਂਧਰਾ ਪ੍ਰਦੇਸ਼, ਦੇ ਨਾਲ ਨਾਲ ਪੱਛਮੀ ਬੰਗਾਲ ਅਤੇ ਉੜੀਸਾ ਦੇ ਵੱਲ ਵਧਦੇ ਨੇ। ਹਾਲਾਂਕਿ ਫੈਂਗਲ ਦੇ ਛੱਬੀ ਅਤੇ ਸਤਾਈ ਨਵੰਬਰ ਦੇ ਵਿਚਕਾਰ ਸ਼੍ਰੀਲੰਕਾ ਦੇ ਉੱਤਰੀ ਖੇਤਰ ਦੇ ਵਿੱਚ ਪਹੁੰਚਣ ਦੀ ਵੀ ਉਮੀਦ ਹੈ। ਤਾਂ ਅਜਿਹੇ ਦੇ ਵਿੱਚ ਪੰਜਾਬ ਦੇ ਵਿੱਚ ਵੀ ਖਤਰਾ ਜੋ ਹੈ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਅੱਜ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਠੰਡਾ ਮੌਸਮ ਜੋ ਹੈ ਬਰਕਰਾਰ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਅੱਡ-ਅੱਡ ਇਲਾਕਿਆਂ ਦੇ ਵਿੱਚ ਜੋ ਧੁੰਦ ਹੈ ਉਸਨੇ ਕਹਿਰ ਵੀ ਮਚਾਈ ਹੋਈ ਹੈ ਤੇ ਨਾਲ ਹੀ ਮੀਂਹ ਨੂੰ ਲੈ ਕੇ ਵੀ ਜੋ ਹੈ ਇਸ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਤਾਂ ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ ਲਲਿਤ ਸ਼ਰਮਾ ਸਾਡੇ ਨਾਲ ਜੁੜ ਗਏ ਨੇ। ਮੌਸਮ ਵਿਭਾਗ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਕਿਹੋ ਜਿਹਾ ਮੌਸਮ ਹੈ, ਸਥਿਤੀ ਕੀ ਹੈ, ਉਸ ਬਾਰੇ ਜਾਣਕਾਰੀ ਲੈਂਦੇ ਹਾਂ। ਜੀ ਲਲਿਤ, ਤਾਂ ਅੱਜ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ ਦੇ ਵਿੱਚ ਧੁੰਦ ਜੋ ਹੈਗੀ ਆ ਦੇਖਣ ਨੂੰ ਤਾਂ ਮਿਲੀ ਹੈਗੀ, ਲੇਕਿਨ ਧੁੱਪ ਦੀ ਗੱਲ ਕਰ ਲਈਏ ਤਾਂ ਉਹ ਕਿਤੇ ਵੀ ਨਜ਼ਰ ਨਹੀਂ ਆਇਆ, ਨਾ ਮਾਤਰ ਹੀ ਨਜ਼ਰ ਆਇਆ। ਜੀ, ਆਵਾਜ਼ ਆ ਰਹੀ ਹੈ?
ਦੱਸ ਦਈਏ ਕਿ ਅੰਮ੍ਰਿਤਸਰ
ਜੀ ਜੀ ਤੁਸੀਂ ਸੁਣ ਪਾ ਰਹੇ ਹੋ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਮੌਸਮ ਹੈ, ਸਵੇਰ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ ਸਵੇਰੇ ਦਸ ਵਜੇ ਦੇ ਕਰੀਬ ਜਿਹੜੀਆਂ ਧੁੰਦ ਦੀਆਂ ਚਾਦਰਾਂ ਸੀ ਉਹ ਦਿਖਾਈ ਦਿੱਤੀਆਂ, ਧੁੰਦ ਦਿਖਾਈ ਦਿੱਤੀ ਹੈ, ਮਗਰ ਉਸ ਤੋਂ ਬਾਅਦ ਜਿਹੜੀ ਹੈ ਧੁੱਪ ਦਾ ਕਹਿਰ ਵੀ ਦਿਖਾਈ ਦਿੱਤਾ।
ਜੀ ਹੂੰ
ਧੁੱਪ ਦੇ ਨਾਲ ਲੋਕਾਂ ਨੂੰ ਜ਼ਰੂਰ ਸਕੂਨ ਕਿਤੇ ਨਾ ਕਿਤੇ ਮਿਲਿਆ, ਕਿਉਂਕਿ ਚਾਹ ਦੀਆਂ ਦੁਕਾਨਾਂ ਦੇ ਉੱਤੇ ਜਿਹੜੇ ਲੋਕ ਨੇ ਉਹ ਬੈਠਣਾ ਚਾਲੂ ਹੋ ਚੁੱਕੇ ਸੀ, ਕਿਉਂਕਿ ਠੰਡ ਦੇ ਕਰਕੇ ਕਿਤੇ ਨਾ ਕਿਤੇ ਘਰ ਚੋਂ ਬਾਹਰ ਨਿਕਲਣਾ ਵੀ ਔਖਾ ਹੋਇਆ ਪਿਆ ਸੀ।
ਜੀ
ਜੇ ਦੂਸਰੀ ਗੱਲ ਕਰੀਏ ਤਾਂ ਪੋਲਿਊਸ਼ਨ ਦੀ ਗੱਲ ਆ ਜਾਂਦੀ ਸੀ ਕਿ ਸ਼ਹਿਰ ਅੰਮ੍ਰਿਤਸਰ ਪੰਜਾਬ ਭਰ ਦੇ ਵਿੱਚੋਂ ਪਹਿਲਾ ਐਸਾ ਸ਼ਹਿਰ ਬਣ ਚੁੱਕਿਆ ਸੀ ਜਿੱਥੇ ਏਅਰ ਕੁਆਲਿਟੀ ਇੰਡੈਕਸ ਸਭ ਨਾਲੋਂ ਜ਼ਿਆਦਾ ਹੋ ਚੁੱਕਿਆ ਸੀ। ਮਗਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਾਰਿਸ਼ ਆਉਂਦੀ ਹੈ ਤੇ ਬਾਰਿਸ਼ ਦੇ ਵਿੱਚ ਇੱਕ ਦੇਖਣਾ ਇਹ ਹੋਇਆ ਕਿ ਬਾਰਿਸ਼ ਦੇ ਨਾਲ ਜਿਹੜਾ ਧੁੰਦ ਸੀ ਤੇ ਪੋਲਿਊਸ਼ਨ ਸੀ ਉਹ ਕਿਤੇ ਨਾ ਕਿਤੇ ਘਟਦਾ ਹੋਇਆ ਦਿਖਾਈ ਦਿੱਤਾ। ਮਗਰ ਅੱਜ ਦੀ ਗੱਲ ਕਰੀਏ ਤਾਂ ਅੱਜ ਧੁੱਪ ਵੀ ਬੜੀ ਸੁਹਾਵਣੀ ਚੜ੍ਹੀ ਹੈ। ਉਸ ਦੇ ਬਾਵਜੂਦ ਗੱਲ ਕਰੀਏ ਤਾਂ ਹੁਣ ਜੇ ਗੱਲ ਕਰੀਏ ਤਾਂ ਹੁਣ ਧੁੰਦ ਦੀ ਇੱਕ ਚਾਦਰ ਹੈ ਉਹ ਪੈਣੀ ਚਾਲੂ ਹੋ ਚੁੱਕੀ ਹੈ ਤੇ ਸ਼ਾਮ ਤੱਕ, ਰਾਤ ਤੱਕ ਜਿਹੜੀ ਸੰਘਣੀ ਧੁੰਦ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ। ਜੀ
ਜੀ ਬਿਲਕੁਲ, ਤਾਂ ਮੌਸਮ ਪੰਜਾਬ ਦੇ ਵਿੱਚ ਲਗਾਤਾਰ ਬਦਲਦਾ ਹੋਇਆ ਨਜ਼ਰ ਆ ਰਿਹਾ, ਕਦੀ ਧੁੰਦ ਆ ਜਾਂਦੀ ਹੈ, ਕਦੀ ਮੌਸਮ ਬਿਲਕੁਲ ਸਾਫ਼ ਹੋ ਜਾਂਦਾ ਹੈ। ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਕਈ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਸਰਦੀਆਂ ਬਹੁਤ ਪਸੰਦ ਹੁੰਦੀਆਂ ਨੇ, ਇੰਜੋਏ ਵੀ ਕਰ ਰਹੇ ਨੇ, ਪਰ ਜ਼ਿਆਦਾਤਰ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਹੈ ਜੋ ਸਪੈਸ਼ਲੀ ਤੌਰ ਤੇ ਬਾਈਕ ਦੇ ਰਾਹੀਂ ਕਿਤੇ ਜਾ ਰਹੇ ਨੇ, ਕੰਮ ਤੇ ਜਾ ਰਹੇ ਨੇ। ਤਾਂ ਫਿਰ ਉਹ ਨਜ਼ਾਰਾ ਕਿਵੇਂ ਦਾ ਆ? ਲੋਕੀ ਹੌਲੀ ਡਰਾਈਵ ਕਰ ਰਹੇ ਨੇ ਕਿਉਂਕਿ ਹਾਦਸੇ ਬਹੁਤ ਜ਼ਿਆਦਾ ਵਾਪਰਦੇ ਨੇ।
ਜੀ ਬਿਲਕੁਲ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਉਤਸ਼ਾਹ ਜ਼ਰੂਰ ਹੁੰਦਾ। ਲੋਕਾਂ ਨੂੰ ਸਰਦੀਆਂ ਵੀ ਕਈਆਂ ਨੂੰ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਪਸੰਦ ਹੁੰਦੀ ਆ। ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਚਾਹ ਦੀਆਂ ਦੁਕਾਨਾਂ ਤੇ ਜਿਹੜੀ ਭੀੜ ਹੈ ਉਹ ਖਾਸ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ ਤੇ ਲੋਕ ਜ਼ਰੂਰ ਚਾਹ ਦੀ ਦੁਕਾਨ ਤੇ ਚਾਹ ਦੀਆਂ ਚੁਸਕੀਆਂ ਲਗਾਉਣ ਨੂੰ ਪਹੁੰਚਦੇ, ਕਿਉਂਕਿ ਸਰਦੀਆਂ ਦਾ ਮੌਸਮ ਖਾਸ ਤੌਰ ਤੇ ਚਾਹ ਕਰਕੇ ਫੇਮਸ ਹੁੰਦਾ। ਜੇ ਇਸ ਤੋਂ ਉਲਟ ਗੱਲ ਕੀਤੀ ਜਾਵੇ ਤਾਂ ਜਿਹੜੇ ਵਹੀਕਲਸ ਹੈ ਉਹ ਜ਼ਰੂਰ ਲੋਕ ਹੌਲੀ ਚਲਾ ਰਹੇ ਆ, ਕਿਉਂਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਦੀ ਧੁੰਦ ਆ ਰਹੀ ਹੈ, ਕਦੀ ਧੁੱਪ ਆ ਰਹੀ ਹੈ। ਇਸ ਦੇ ਬਾਵਜੂਦ ਜੇਕਰ ਜਦੋਂ ਧੁੰਦ ਆਉਂਦੀ ਹੈ ਤਾਂ ਉਸ ਨੂੰ ਖਾਸ ਤੌਰ ਤੇ ਦੇਖਿਆ ਜਾਂਦਾ ਤੇ ਆਪਣੀ ਜਿਹੜੀ ਵਹੀਕਲਸ ਨੇ ਬੜੀ ਸਲੋ ਕਰਕੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਇੱਕ ਗੁਹਾਰ ਜ਼ਰੂਰ ਲਗਾਈ ਜਾਂਦੀ ਹੈ ਕਿ ਤੁਸੀਂ ਆਪਣੇ ਵਹੀਕਲਸ ਨੇ ਨੋਰਮਲ ਸਪੀਡ ਤੇ ਰੱਖੋ ਤੇ ਜਿਹੜੇ ਇੰਡੀਕੇਟਰ ਹੈ ਉਸ ਨੂੰ ਜ਼ਰੂਰ ਚਲਾ ਕੇ ਰੱਖੋ ਤਾਂ ਜੋ ਧੁੰਦ ਦੇ ਵਿੱਚ ਅੱਗੋਂ ਆਉਂਦੇ ਹੋਏ ਸ਼ਖਸ ਜਿਹੜੇ ਉਹ ਦਿਖਾਈ ਦੇਣ। ਤੇ ਜੇ ਇਸ ਦੇ ਉਲਟ ਗੱਲ ਕਰੀਏ ਤਾਂ ਤੁਸੀਂ ਕਿਹਾ ਕਿ ਸਰਦੀਆਂ ਦੇ ਮੌਸਮ ਵਾਕਈ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਜਿਨ੍ਹਾਂ ਨੂੰ ਖਾਸ ਤੌਰ ਤੇ ਜਿਹੜੇ ਸਰਦੀਆਂ ਦੇ ਮੌਸਮ ਹੁੰਦੇ ਨੇ ਬੜੇ ਪਸੰਦ ਹੁੰਦੇ ਨੇ, ਉਹ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਖਾਸ ਤੌਰ ਤੇ ਦੇਖਣ ਨੂੰ ਮਿਲ ਰਿਹਾ।
ਜੀ ਹੂੰ
ਲੋਕ ਆਪਣਾ ਇੰਜੋਏ ਕਰ ਰਹੇ ਆ ਸਰਦੀ ਨੂੰ, ਮਗਰ ਇਹ ਵੀ ਜ਼ਰੂਰ ਸਾਵਧਾਨ ਰਹਿ ਰਹੇ ਆ ਕਿਉਂਕਿ ਕਿਉਂਕਿ ਪੋਲਿਊਸ਼ਨ ਅੰਮ੍ਰਿਤਸਰ ਦਾ ਪੰਜਾਬ ਭਰ ਦੇ ਵਿੱਚ ਪਹਿਲੇ ਨੰਬਰ ਤੇ ਆਇਆ, ਉਸਦੇ ਕਰਕੇ ਲੋਕ ਸਾਵਧਾਨ ਵੀ ਕਿਤੇ ਨਾ ਕਿਤੇ ਰਹਿ ਰਹੇ ਨੇ, ਮਗਰ ਆਪਣਾ ਜਿਹੜਾ ਨਜ਼ਾਰਾ ਵੀ ਹੈ ਉਹ ਵੀ ਖਾਸ ਤੌਰ ਤੇ ਦੇਖਣ ਨੂੰ ਮਿਲ ਰਿਹਾ।
ਹੂੰ
ਜੀ
ਜੀ ਆ, ਤਾਂ ਮੀਂਹ ਨੂੰ ਲੈ ਕੇ ਕੋਈ ਅਪਡੇਟ ਹੈ ਤੁਹਾਡੇ ਕੋਲ ਕਿ ਅੰਮ੍ਰਿਤਸਰ ਦੇ ਵਿੱਚ ਮੀਂਹ ਪਏਗਾ ਕਿ ਨਹੀਂ ਪਏਗਾ? ਮੌਸਮ ਵਿਭਾਗ ਦੇ ਵੱਲੋਂ ਕੋਈ ਜਾਣਕਾਰੀ?
ਜੀ ਬਿਲਕੁਲ, ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਜ਼ਰੂਰ ਬਾਰਿਸ਼ ਪਈ ਹੈ, ਜਿਸ ਦੇ ਨਾਲ ਸਕੂਨ ਵੀ ਮਿਲਿਆ ਅੰਮ੍ਰਿਤਸਰ ਸ਼ਹਿਰ ਨੂੰ, ਕਿਉਂਕਿ ਪੋਲਿਊਸ਼ਨ ਪ੍ਰਸ਼ਾਸਨ ਵੱਲੋਂ ਇੱਕ ਮਸ਼ੀਨਾਂ ਚਲਾਈਆਂ ਗਈਆਂ, ਉਸ ਮਸ਼ੀਨਾਂ ਦੇ ਵਿੱਚ ਪੋਲਿਊਸ਼ਨ ਕੰਟਰੋਲ ਕਰਨ ਲਈ ਇੱਕ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਸੀ, ਮਗਰ ਜਿਹੜਾ ਕੁਦਰਤੀ ਛਿੜਕਾਅ ਹੋਇਆ ਬਾਰਿਸ਼ ਦੇ ਕਰਕੇ, ਉਸ ਦੇ ਕਰਕੇ ਜ਼ਰੂਰ ਰਾਹਤ ਮਿਲੀ ਹੈ। ਹੁਣ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ, ਮੌਸਮ ਵਿਭਾਗ ਵੱਲੋਂ ਵੀ ਕਿਹਾ ਜਾ ਰਿਹਾ ਕਿ ਕੁਝ ਕੁ ਦਿਨਾਂ ਤੱਕ ਆਸਾਰ ਹੈਗੇ ਨੇ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਾਰਿਸ਼ ਪਵੇਗੀ, ਕਿਉਂਕਿ ਅੰਮ੍ਰਿਤਸਰ ਸ਼ਹਿਰ ਦਾ ਇੱਕ ਨਜ਼ਾਰਾ ਜਿਹੜਾ ਹੁੰਦਾ, ਕਿਉਂਕਿ ਅੰਮ੍ਰਿਤਸਰ ਸ਼ਹਿਰ ਐਸਾ ਸ਼ਹਿਰ ਹੈ ਜਿਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ ਟੂਰਿਸਟ ਆਉਂਦੇ ਨੇ, ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ, ਰਾਮ ਤੀਰਥ ਨਤਮਸਤਕ ਹੋਣ ਲਈ ਪਹੁੰਚਦੇ ਨੇ। ਜ਼ਰੂਰ ਮੌਸਮ ਵਿਭਾਗ ਵੱਲੋਂ ਵੀ ਆਸਾਰ ਲਗਾਈ ਜਾ ਰਹੀ ਹੈ ਕਿ ਥੋੜੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਫਿਰ ਤੋਂ ਪਵੇਗੀ ਤੇ ਜਿਹੜਾ ਮੌਸਮ ਹੈ ਹੋਰ ਵੀ ਸੁਹਾਵਣਾ ਹੋ ਕੇ ਨਿਕਲ ਕੇ ਸਾਹਮਣੇ ਆਵੇਗਾ। ਜੀ
ਜੀ ਆ, ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਪੋਲਿਊਸ਼ਨ ਨੂੰ ਲੈ ਕੇ, ਪ੍ਰਦੂਸ਼ਣ ਨੂੰ ਲੈ ਕੇ, ਤਾਂ ਹੁਣ ਕਿਹੋ ਜਿਹੀ ਸਥਿਤੀ ਹੈ ਪ੍ਰਦੂਸ਼ਣ ਨੂੰ ਲੈ ਕੇ? ਹੁਣ ਲੋਕਾਂ ਨੂੰ ਦਿੱਕਤ ਹੈਗੀ? ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਪੋਲਿਊਸ਼ਨ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਜੇਕਰ ਅਸੀਂ ਬਿਨਾਂ ਮਾਸਕ ਬਾਹਰ ਜਾਂਦੇ ਆ, ਅਸੀਂ ਸਾਹ ਲੈ ਰਹੇ ਹਾਂ ਤੇ ਮਤਲਬ ਅਸੀਂ ਅੱਠ ਤੋਂ ਦਸ ਸਿਗਰਟ ਦਾ ਧੂੰਆਂ ਲੈ ਰਹੇ ਹਾਂ, ਤੇ ਹੁਣ ਕਿਹੋ ਜਿਹੀ ਸਥਿਤੀ ਹੈ ਪ੍ਰਦੂਸ਼ਣ ਨੂੰ ਲੈ ਕੇ?
ਜੀ ਬਿਲਕੁਲ, ਪਿਛਲੇ ਦਿਨਾਂ ਦੀ ਜ਼ਰੂਰ ਗੱਲ ਕੀਤੀ ਜਾ ਰਹੀ ਸੀ ਕਿ ਪੰਜਾਬ ਭਰ ਦੇ ਵਿੱਚ ਅੰਮ੍ਰਿਤਸਰ ਦਾ ਏਅਰ ਕੁਆਲਿਟੀ ਇੰਡੈਕਸ ਸਾਢੇ ਤਿੰਨ ਸੌ ਜਿਹੜਾ ਪਾਰ ਹੋ ਚੁੱਕਿਆ ਸੀ, ਉਸਦੇ ਕਰਕੇ ਕਿਤੇ ਨਾ ਕਿਤੇ ਖਤਰਾ ਜ਼ਰੂਰ ਸੀ। ਡਾਕਟਰਾਂ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਜੇ ਬਾਹਰ ਨਿਕਲ ਰਹੇ ਹੋ ਤੇ ਮਾਸਕ ਲਗਾ ਕੇ ਬਾਹਰ ਨਿਕਲੋ, ਕਿਉਂਕਿ ਜਿਹੜਾ ਪੋਲਿਊਸ਼ਨ ਹੈ ਖਾਸਾ ਜਿਹੜਾ ਖਤਰਨਾਕ ਹੋ ਚੁੱਕਿਆ। ਤੇ ਲੋਕਾਂ ਨੂੰ ਇੱਕ ਇਹ ਵੀ ਕਿਹਾ ਗਿਆ ਕਿ ਸਵੇਰ ਦੀ ਸੈਰ ਵੀ ਮਨਾ ਕਰ ਦਿੱਤੀ ਗਈ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿ ਤੁਸੀਂ ਸਵੇਰ ਦੀ ਸੈਰ ਕਰਨਾ ਬੰਦ ਕਰ ਦਿਓ ਥੋੜੇ ਦਿਨਾਂ ਲਈ, ਕਿਉਂਕਿ ਪੋਲਿਊਸ਼ਨ ਬਹੁਤ ਵੱਧ ਚੁੱਕਿਆ।
ਹੂੰ
ਕਿਤੇ ਨਾ ਕਿਤੇ ਕਿਸਾਨਾਂ ਉੱਤੇ ਲਗਾਇਆ ਜਾ ਰਿਹਾ ਸੀ ਕਿ ਪਰਾਲੀ ਦਾ ਲਗਾਇਆ ਜਾ ਰਿਹਾ ਸੀ ਜਾਂ ਦੀਵਾਲੀ ਲੰਘ ਕੇ ਹਟੀ ਆ, ਦੀਵਾਲੀ ਦੇ ਜਿਨ੍ਹਾਂ ਦੇ ਪਟਾਕੇ ਜਿਹਦੇ ਪੋਲਿਊਸ਼ਨ ਦੇਖਣ ਨੂੰ ਮਿਲ ਰਿਹਾ ਸੀ, ਮਗਰ ਹੁਣ ਜੇ ਕਿਤੇ ਨਾ ਕਿਤੇ ਜਿਹੜੀ ਰਾਹਤ ਹੈ ਉਹ ਦੇਖਣ ਨੂੰ ਮਹਿਸੂਸ ਹੋ ਰਹੀ ਹੈ।
ਜੀ
ਤੇ ਡਾਕਟਰਾਂ ਵੱਲੋਂ ਵੀ ਹੁਣ ਕਿਹਾ ਜਾ ਰਿਹਾ ਕਿ ਥੋੜੇ ਦਿਨ ਹੋਰ ਨੇ, ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਉਹ ਵੀ ਕਿਤੇ ਨਾ ਕਿਤੇ ਸਹੀ ਹੋ ਜਾਵੇਗਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ।
ਤਾਂ ਇਹ ਸੀ ਲਲਿਤ ਸ਼ਰਮਾ ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ ਆ ਕਿ ਮੀਂਹ ਨੂੰ ਲੈ ਕੇ ਵੀ ਅਲਰਟ ਜਾਰੀ ਜ਼ਰੂਰ ਕੀਤਾ ਗਿਆ। ਜੇਕਰ ਮੀਂਹ ਪੈਂਦਾ ਵੀ ਹੈ ਤਾਂ ਫਿਰ ਪ੍ਰਦੂਸ਼ਣ ਜਿਸ ਦੇ ਕਾਰਨ ਲੋਕ ਬੇਹੱਦ ਜ਼ਿਆਦਾ ਪਰੇਸ਼ਾਨ ਨੇ, ਅਜਿਹੇ ਦੇ ਵਿੱਚ ਹਸਪਤਾਲਾਂ ਦੇ ਵਿੱਚ ਗਿਣਤੀ ਵੀ ਲੋਕਾਂ ਦੀ, ਮਰੀਜ਼ਾਂ ਦੀ ਵੱਧ ਗਈ ਪੋਲਿਊਸ਼ਨ ਕਰਕੇ। ਅਜਿਹੇ ਦੇ ਵਿੱਚ ਪੋਲਿਊਸ਼ਨ ਤੋਂ ਰਾਹਤ ਅੰਮ੍ਰਿਤਸਰ ਵਾਸੀਆਂ ਨੂੰ ਜ਼ਰੂਰ ਮਿਲੇਗਾ ਜੇਕਰ ਮੀਂਹ ਪੈਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਸਾਈਕਲੋਨ ਜੋ ਹੈ ਉਹ ਪੰਜਾਬ ਦੇ ਵਿੱਚ ਵੀ ਮੰਡਰਾ ਰਿਹਾ, ਉਸ ਦਾ ਖਤਰਾ ਅਜਿਹਾ ਇਸ ਲਈ ਕਿਉਂਕਿ ਸਾਊਦੀ ਅਰਬ ਨੇ ਇਸ ਤੂਫਾਨ ਦਾ ਨਾਮ ਜੋ ਤੁਹਾਨੂੰ ਪਹਿਲਾਂ ਦੱਸਿਆ ਸਾਈਕਲੋਨ ਫੈਂਗਲ ਨਾਮ ਰੱਖਿਆ। ਐਟਲਾਂਟਿਕ ਅਤੇ ਦੱਖਣੀ ਗੋਲਸਫਾਇਰ ਦੇ ਵਿੱਚ ਚੱਕਰਵਾਤਾਂ ਨੂੰ ਤੇਰਾਂ ਦੇਸ਼ਾਂ ਦੇ ਸਮੂਹ ਦੁਆਰਾ ਨਿਰਪੱਖ ਨਾਮ ਦਿੱਤੇ ਗਏ ਨੇ। ਪਹਿਲੇ ਨੰਬਰ ਉੱਤੇ ਬੰਗਲਾਦੇਸ਼ ਦਾ ਨਾਮ ਜੋ ਹੈ ਉਹ ਸਾਹਮਣੇ ਆਉਂਦਾ ਹੈ, ਉਸ ਤੋਂ ਬਾਅਦ ਹੋਰ ਦੇਸ਼ ਦਾ ਨਾਮ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ E C M W F model ਦੇ ਮੁਤਾਬਕ ਜੋ ਇਹ ਪ੍ਰਣਾਲੀ ਹੈ ਚੌਵੀ ਨਵੰਬਰ ਨੂੰ ਦਬਾਅ ਦੇ ਵਿੱਚ ਬਦਲ ਜਾਵੇਗੀ। ਛੱਬੀ ਨਵੰਬਰ ਨੂੰ ਤਾਮਿਲਨਾਡੂ ਤੱਟ ਤੋਂ ਪੱਛਮ ਉੱਤਰ ਪੱਛਮ ਦੇ ਵਿੱਚ ਲੰਘੇਗੀ ਤੇ ਦੱਖਣੀ ਭਾਰਤ ਦੇ ਖੇਤਰਾਂ ਦੇ ਵਿੱਚ, ਖਾਸ ਤੌਰ ਤੇ ਤਾਮਿਲਨਾਡੂ ਦੀ ਗੱਲ ਕਰੀਏ ਤਾਂ ਸਿਸਟਮ ਦੇ ਮਜ਼ਬੂਤ ਹੋਣ ਦੇ ਕਾਰਨ ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਤੇ ਇਸੇ ਦੇ ਨਾਲ ਉੱਤਰ ਪ੍ਰਦੇਸ਼, ਝਾਰਖੰਡ, ਬਿਹਾਰ, ਪੰਜਾਬ, ਹਰਿਆਣਾ ਦੇ ਵਿੱਚ ਤਾਪਮਾਨ ਦੇ ਵਿੱਚ ਇੱਕਦਮ ਗਿਰਾਵਟ ਆਈ ਹੈ, ਤਾਂ ਠੰਡ ਜੋ ਹੈਗੀ ਆ ਉਹ ਵਧੀ ਹੈ। ਤਾਂ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਮੀਂਹ ਜੋ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਪਵੇਗਾ। ਮੌਸਮ ਦੇ ਵਿੱਚ ਲਗਾਤਾਰ ਬਦਲਾਅ ਹੋ ਰਿਹਾ। ਤਾਂ ਇੱਕ ਵਾਰੀ ਫੇਰ ਤੋਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਸਾਈਕਲੋਨ ਹੈ ਉਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਸਾਈਕਲੋਨ ਫੈਂਗਲ, ਜਿਸ ਦਾ ਅਸਰ ਸ਼ਾਇਦ ਪੰਜਾਬ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਸ ਤੋਂ ਬਾਅਦ ਇਹ ਵੀ ਹੋ ਸਕਦਾ ਹੈ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਪਏਗਾ। ਫਿਲਹਾਲ ਸੰਘਣੀ ਧੁੰਦ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਨੇ ਸਾਨੂੰ ਇਹ ਵੀ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਲੋਕ ਬਿਲਕੁਲ ਪਰੇਸ਼ਾਨ ਨੇ, ਲੇਕਿਨ ਦੂਜੇ ਪਾਸੇ ਹੀ ਜਦੋਂ ਧੁੱਪ ਖਿੜ ਜਾਂਦੀ ਹੈ ਤਾਂ ਲੋਕੀ ਆਨੰਦ ਵੀ ਮਾਣਦੇ ਨੇ। ਅਜਿਹੇ ਦੇ ਵਿੱਚ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਅੱਜ ਧੁੱਪ ਜੋ ਹੈ ਉਸ ਦੇ ਦਰਸ਼ਨ ਨਹੀਂ ਹੋਏ, ਮਿੱਠੀ ਮਿੱਠੀ ਜਿਹੀ ਜਿਹੜੀ ਧੁੱਪ ਹੈਗੀ ਹੈ ਨਜ਼ਰ ਆਈ, ਜਿਸ ਤੋਂ ਬਾਅਦ ਜੋ ਮੌਸਮ ਹੈ ਉਸ ਦੇ ਵਿੱਚ ਕਾਫੀ ਜ਼ਿਆਦਾ ਤਬਦੀਲੀ ਨਜ਼ਰ ਆ ਰਹੀ ਹੈ। ਤਾਪਮਾਨ ਦੀ ਗੱਲ ਕਰ ਲਈਏ ਤਾਂ ਤਾਪਮਾਨ ਦੇ ਵਿੱਚ ਵੀ ਗਿਰਾਵਟ ਜੋ ਹੈ ਦੇਖਣ ਨੂੰ ਮਿਲਿਆ। ਅਜਿਹੇ ਦੇ ਵਿੱਚ ਲੋੜ ਹੈ ਹਰ ਇੱਕ ਵਿਅਕਤੀ ਨੂੰ ਜੋ ਪੰਜਾਬ ਦੇ ਵਿੱਚ ਰਹਿੰਦੇ ਨੇ ਜਾਂ ਜੋ ਵੀ ਇਹ ਖਬਰ ਦੇਖ ਰਹੇ ਨੇ, ਜਦੋਂ ਵੀ ਸੰਘਣੀ ਧੁੰਦ ਹੁੰਦੀ ਹੈ ਤਾਂ ਇੰਡੀਕੇਟਰ ਔਨ ਕਰਕੇ ਜ਼ਰੂਰ ਰੱਖਿਆ ਕਰੋ, ਡਰਾਈਵਿੰਗ ਬੇਹੱਦ ਸਲੋ ਜ਼ਰੂਰ ਕਰਿਆ ਕਰੋ। ਭਾਵੇਂ ਤੁਸੀਂ ਆਫਿਸ ਜਾ ਰਹੇ ਹੋ, ਜੇਕਰ ਤੁਸੀਂ ਲੇਟ ਵੀ ਹੋ ਰਹੇ ਹੋ, ਪਰ ਜ਼ਿੰਦਗੀ ਤੋਂ ਜ਼ਿਆਦਾ ਇੰਪੋਰਟੈਂਟ ਜੌਬ ਨਹੀਂ ਹੈ, ਇਸ ਕਰਕੇ।